MD ਵਹੀਕਲ ਸੇਲ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਆਲਟੋ ਗੱਡੀ ਸੇਲ ਲਈ ਲੈ ਕੇ ਆਏ ਹਾਂ ਜੀ। ਗੱਡੀ ਬਿਲਕੁਲ ਸਾਫ਼ ਹੈ, ਤੁਹਾਡੇ ਸਾਹਮਣੇ ਖੜੀ ਹੈ, ਦੇਖ ਸਕਦੇ ਹੋ। ਰੰਗ ਰੁੰਗ ਗੱਡੀ ਦਾ ਪੂਰਾ ਸਾਫ਼ ਪਿਆ, ਕੋਈ ਝਰੀਟ ਨਹੀਂ। ਗੱਡੀ ਦਾ ਮਾਡਲ ਹੈ 2005 ਮਾਡਲ ਹੈ ਗੱਡੀ ਤੇ 2027 ਤੱਕ ਇਹਦੀ ਪਾਸਿੰਗ ਪਈ ਹੈ। ਦੂਜੇ ਨਾਂ ਆ ਗੱਡੀ। ਗੱਡੀ ਬਾਈਆਂ ਦੀ ਬਿਲਕੁਲ ਸਾਂਭ ਕੇ ਰੱਖੀ ਵੀ ਸੀ। ਤੇ ਪਹਿਲਾਂ ਆਪਾਂ ਤੁਹਾਨੂੰ ਸਾਰੀ ਗੱਡੀ ਦਿਖਾਉਣੇ ਆ। 70-80% ਇਹਦੇ ਟਾਇਰ ਵੀ 70% ਪਏ ਆ। ਆਹ ਦੇਖੋ, ਟਾਇਰ ਟੂਰ ਵਧੀਆ ਪਿਆ। ਬਾਕੀ A to Z ਕੰਮ ਹੈ ਇਹਦਾ, ਓਕੇ ਆ। ਸਾਰੀ ਸਾਰੀ ਕੰਪਲੀਟ ਆ ਗੱਡੀ ਪੂਰੀ, ਕੁਝ ਵੀ ਕਰਾਉਣ ਦੀ ਲੋੜ ਨਹੀਂ ਤੁਹਾਨੂੰ ਇਹਦੀ। 2005 ਮਾਡਲ ਹੈ ਤੇ 2027 ਤੱਕ ਇਹਦੀ ਪਾਸਿੰਗ ਹੈ। ਦੂਜੇ ਨਾਂ ਆ ਗੱਡੀ। ਜਿਸ ਕਿਸੇ ਵੀ ਭੈਣ ਭਰਾ ਨੂੰ ਗੱਡੀ ਚਾਹੀਦੀ ਹੋਵੇ ਤਾਂ ਤੁਸੀਂ ਜਿਹੜਾ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। 9872903486 ਮੋਬਾਈਲ ਨੰਬਰ ਆ। ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਇਹ ਗੱਡੀ ਖੜੀ ਹੈ, ਬਰਨਾਲਾ ਜ਼ਿਲ੍ਹਾ, ਏਰੀਆ ਤਪਾ, ਤਪਾ ਮੰਡੀ। ਬਾਕੀ ਤੁਸੀਂ ਫੋਨ ਨੰਬਰ ਕਰਕੇ ਸੰਪਰਕ ਕਰ ਸਕਦੇ ਹੋ। ਗੱਡੀ ਦੇਖ ਲਓ, ਵਿੱਚੋਂ ਵੀ ਦਿਖਾ ਦਿੰਦੇ ਤੁਹਾਨੂੰ ਗੱਡੀ, ਵਿੱਚੋਂ ਵੀ ਗੱਡੀ ਬਹੁਤ ਸਾਫ਼ ਪਈ ਹੈ। ਤੇ ਰੇਟ ਆ ਜਿਹੜਾ ਇਹਦਾ 95,000 ਰੁਪਈਆ ਜਿਹੜੀ ਡਿਮਾਂਡ ਆ ਜੀ। ਬਾਕੀ ਦਾ ਮੌਕੇ ਤੇ ਮਾਣ ਤਾਨ ਥੋੜਾ ਬਹੁਤਾ ਹੋ ਜਾਊਗਾ। 95,000 ਡਿਮਾਂਡ ਆ, ਮਾਣ ਤਾਨ ਆ ਜਿਹੜਾ ਮੌਕੇ ਤੇ ਥੋੜਾ ਬਹੁਤਾ ਹੋ ਸਕਦਾ। ਤੇ ਆਓ ਤੁਹਾਨੂੰ ਫਿਰ ਗੱਡੀ ਵਿੱਚੋਂ ਵੀ ਦਿਖਾ ਦਈਏ। ਆ ਦੇਖੋ, ਗੱਡੀ ਵਧੀਆ ਸਾਫ਼ ਪਈ ਆ ਵਿੱਚੋਂ ਵੀ। ਸਾਰੀ ਗੱਡੀ ਪੂਰੀ ਐਨ ਸਾਂਭ ਕੇ ਰੱਖੀ ਹੋਈ ਹੈ। A to Z ਦਾ ਕੰਮ ਹੋਇਆ ਵਾ, ਕੁਝ ਵੀ ਕਰਾਉਣ ਦੀ ਲੋੜ ਨਹੀਂ। ਤੇ ਸੀਟਾਂ ਦੇਖ ਲਓ, ਤੇ ਲੈਦਰ ਸੀਟਾਂ ਨੇ ਸਾਰੀਆਂ ਵਧੀਆ ਸਾਫ਼ ਆ। ਪਿਛਲੀਆਂ ਸੀਟਾਂ ਮਗਰੋਂ ਵੀ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ, ਪੂਰੀ ਘੈਂਟ ਗੱਡੀ ਆ। ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਸੰਪਰਕ ਕਰ ਸਕਦਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਤੇ ਨਾਲ ਲੱਗਦੀ ਜਿਹੜੀ ਘੰਟੀ ਆ, ਉਹ ਤੇ ਵੀ ਕਲਿੱਕ ਕਰ ਦਿਓ। ਆਪਾਂ ਤੁਹਾਡੇ ਕੰਮ ਦੀਆਂ ਵੀਡੀਓ ਜਿਹੜੀਆਂ ਆਪਣੇ ਚੈਨਲ ਤੇ ਲੈ ਕੇ ਆਉਣੇ ਆ।